ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ। ਅ, ਅੱਜ ਸਮੂਹ ਦਲਿਤ ਜਥੇਬੰਦੀਆਂ, ਜਿਹਦੇ ਵਿੱਚ ਮਜਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਦੇ ਸਾਡੇ ਪ੍ਰਧਾਨ ਗੱਜਣ ਵਾਲਾ ਸਾਹਿਬ, ਬੇਅੰਤ ਸਿੰਘ ਸਿੱਧੂ, ਬੋਹੜ ਸਿੰਘ ਘਾਰੂ ਜੀ, ਅ, ਮੈਡਮ ਪੰਜਗਰਾਈ ਜੀ, ਸਾਰੇ ਲੀਡਰ ਸਾਹਿਬਾਨ ਮਜਬੀ ਸਿੱਖ ਭਾਈਚਾਰੇ ਦੇ ਤੇ ਵਾਲਮੀਕੀ ਭਾਈਚਾਰੇ ਦੇ ਇਕੱਠੇ ਹੋਏ ਸੀ। ਤੋ ਮਸਲਾ ਇਹ ਸੀ ਕਿ ਪਿਛਲੇ ਦਿਨੀ ਸੁਪਰੀਮ ਕੋਰਟ ਨੇ ਜੋ ਫੈਸਲਾ ਕੀਤਾ ਹੈ ਪੰਜਾਹ ਪਰਸੈਂਟ ਰਿਜ਼ਰਵੇਸ਼ਨ ਦਾ, ਕਿ ਰਿਜ਼ਰਵੇਸ਼ਨ ਵਿਦਇਨ ਰਿਜ਼ਰਵੇਸ਼ਨ, ਕਿ ਰਿਜ਼ਰਵੇਸ਼ਨ ਦੇ ਵਿੱਚ ਰਿਜ਼ਰਵੇਸ਼ਨ ਹੋਣੀ ਚਾਹੀਦੀ ਹੈ। ਗਿਆਨੀ ਜੈਲ ਸਿੰਘ ਜੀ ਗਵਰਨਮੈਂਟ ਦੇ ਵੇਲੇ ਮਜਬੀ ਸਿੱਖ ਵਾਲਮੀਕੀ ਭਾਈਚਾਰੇ ਨੂੰ ਅਪਲਿਫਟ ਕਰਨ ਵਾਸਤੇ ਇੱਕ ਫੈਸਲਾ ਲਿਆ ਗਿਆ ਸੀ ਵਿਧਾਨ ਸਭਾ ਵੱਲੋਂ ਕਿ ਪੰਜਾਹ ਪਰਸੈਂਟ ਕੋਟਾ ਜਿਹੜਾ ਹੈਗਾ ਇਹਨਾਂ ਨੂੰ ਮਿ- ਮਿਲਣਾ ਚਾਹੀਦਾ। ਉਹ ਤੋਂ ਬਾਅਦ ਉਹ ਇੱਕ ਧਿਰ ਨੇ ਕੇਸ ਕੀਤਾ ਕਿ ਇਦਾਂ ਦਾ ਨਹੀਂ ਹੋਣਾ ਚਾਹੀਦਾ, ਹਾਈ ਕੋਰਟ ਚਲਾ ਗਿਆ ਮਾਮਲਾ, ਅ, ਫੈਸਲਾ ਹੋਇਆ, ਕਾਫੀ ਐਜੀਟੇਸ਼ਨਾਂ ਹੋਈਆਂ, ਤੋਂ ਅੰਦੋਲਨ ਹੋਣ ਤੋਂ ਬਾਅਦ ਮਸਲਾ ਇੱਥੇ ਪਹੁੰਚਿਆ ਕਿ ਸੁਪਰੀਮ ਕੋਰਟ ਦੇ ਵਿੱਚ ਇਹ ਮਾਮਲਾ ਸਾਰਾ ਚਲਾ ਗਿਆ। ਦਵਿੰਦਰ ਸਿੰਘ ਵਰਸਸ ਪੰਜਾਬ ਸਰਕਾਰ, ਇਹ ਫੈ- ਉੱਥੇ ਕੇਸ ਚੱਲਿਆ, ਲੰਬਾ ਸਮਾਂ ਕੇਸ ਚੱਲਿਆ। ਤੋਂ ਅ, ਮਜਬੀ ਸਿੱਖ ਭਾਈਚਾਰੇ ਤੇ ਵਾਲਮੀਕ ਭਾਈਚਾਰੇ ਦੇ ਨਾਲ ਸੰਬੰਧਿਤ ਤੇ ਹੋਰ ਇਨਸਾਫ ਪਸੰਦ ਲੋਕਾਂ ਨੇ ਇਹਦੇ ਲਈ ਅ, ਜਿੰਨਾ ਵੀ ਤਲਫੁਲ ਇਕੱਠਾ ਕੀਤਾ, ਅ, ਸਾਡੇ ਪੜ੍ਹੇ ਲਿਖੇ ਜਿਹੜੇ ਸਮਾਜ ਦੇ ਲੋਕ ਸੀ, ਉਹਨਾਂ ਨੇ ਸਾਰਾ ਕਰਕੇ ਸੁਪਰੀਮ ਕੋਰਟ 'ਚ ਕੇਸ ਲੜਿਆ। ਪੰਜਾਬ ਸਰਕਾਰ ਦਾ ਆਪਣਾ ਵਕੀਲ ਸੀ, ਭਾਈਚਾਰੇ ਦਾ ਆਪਣਾ ਵਕੀਲ ਸੀ। ਲੰਬੀ ਬਹਿਸ ਤੋਂ ਬਾਅਦ ਇੱਕ ਫੈਸਲਾ ਲਿਆ ਗਿਆ ਕਿ ਰਿਜ਼ਰਵੇਸ਼ਨ ਵਿਦਇਨ ਰਿਜ਼ਰਵੇਸ਼ਨ ਹੋ ਸਕਦੀ ਹੈ। ਤੋਂ ਸੁਪਰੀਮ ਕੋਰਟ ਦਾ ਜਿਹੜਾ ਇਹ ਫੈਸਲਾ ਹੈ ਕਿ ਰਿਜ਼ਰਵੇਸ਼ਨ ਦੇ ਵਿੱਚ ਰਿਜ਼ਰਵੇਸ਼ਨ ਦੇ ਉੱਤੇ ਮੋਹਰ ਲਾਈ ਹੈ ਸੁਪਰੀਮ ਕੋਰਟ ਨੇ, ਉਸ ਫੈਸਲੇ ਦਾ ਅਸੀਂ ਸਵਾਗਤ ਕਰਦੇ ਹਾਂ। ਪਰ ਇਸ ਫੈਸਲੇ ਦੀ ਆੜ ਵਿੱਚ ਇੱਕ ਜਸਟਿਸ ਗਵਈ ਅ, ਜਿਹੜੇ ਹੈਗੇ ਆ ਉਸ ਬੈਂਚ ਦੇ ਵਿੱਚ ਸੀਗੇ, ਉਹਨਾਂ ਨੇ ਜਿਹੜੇ ਆਪਣੇ ਵਿਊ ਦਿੱਤੇ ਆ, ਜਿਹੜੀ ਆਪਣੀ ਮਤਲਬ ਜੱਜਮੈਂਟ, ਜਾਣੀ ਕਿ ਸਲਾਹ ਰੱਖੀ ਆ ਆਪਦੀ ਉਸ ਬੈਂਚ ਦੇ ਵਿੱਚ ਕਿ ਕ੍ਰੀਮੀ ਲੇਅਰ ਲੱਗਣੀ ਚਾਹੀਦੀ ਹੈ, ਇੱਕ ਵਾਰ ਰਿਜ਼ਰਵੇਸ਼ਨ ਮਿਲ ਗਈ, ਦੁਬਾਰਾ ਰਿਜ਼ਰਵੇਸ਼ਨ ਨਹੀਂ ਮਿਲਣੀ ਚਾਹੀਦੀ। ਅਸੀਂ ਉਸ ਕ੍ਰੀਮੀ ਲੇਅਰ ਦੀ ਮੱਦ ਦਾ ਸਖਤ ਵਿਰੋਧ ਕਰਦੇ ਹਾਂ। ਮਜਬੀ ਸਿੱਖ ਵਾਲਮੀਕੀ ਭਾਈਚਾਰਾ ਤੇ ਸਮੁੱਚਾ ਐਸਸੀ ਭਾਈਚਾਰਾ ਇਸ ਗੱਲ ਦਾ ਅਸੀਂ ਵਿਰੋਧ ਕਰਦੇ ਹਾਂ ਕਿ ਕ੍ਰੀਮੀ ਲੇਅਰ ਦੀ ਸ਼ਰਤ ਜਿਹੜੀ ਆ ਉਹ ਨਹੀਂ ਲੱਗਣੀ ਚਾਹੀਦੀ। ਦੂਜੀ ਗੱਲ, ਜਿਹੜੇ ਮਾਇਆਵਤੀ ਜੀ, ਅ, ਚਿਰਾਗ ਪਾਸਵਾਨ, ਅ, ਚੰਦਰ ਸ਼ੇਖਰ ਆਜ਼ਾਦ ਤੇ ਹੋਰ ਕੁਝ ਦਲਿਤ ਲੀਡਰ ਜਿਹੜੇ ਹੈਗੇ ਆ, ਬਿਨਾਂ ਫੈਸਲੇ ਨੂੰ ਪੜ੍ਹਿਆਂ ਅ, ਉਹਨਾਂ ਨੇ ਕਹਿਤਾ ਕਿ ਅਸੀਂ ਵਿਰੋਧ ਕਰਾਂਗੇ। ਤੇ ਮੈਂ ਉਹਨਾਂ ਨੂੰ, ਮਾਇਆਵਤੀ ਜੀ ਨੂੰ ਤੇ ਇਹਨਾਂ ਲੀਡਰ ਸਾਹਿਬਾਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਆਰਐਸਐਸ ਦੇ ਇਸ਼ਾਰੇ ਤੇ ਸਮਾਜ ਦੇ ਵਿੱਚ ਪਾੜਾ ਪਾਉਣ ਦਾ ਕੰਮ ਨਾ ਕਰੋ। ਤੁਹਾਨੂੰ ਚਾਹੀਦਾ ਇਹ ਹੈ ਕਿ ਤੁਸੀਂ ਪਾਰਲੀਮੈਂਟ ਦੇ ਵਿੱਚ ਆਵਾਜ਼ ਇਹ ਉਠਾਓ ਕਿ ਸੁਪਰੀਮ ਕੋਰਟ ਦਾ ਜਿਹੜਾ ਇਹ ਫੈਸਲਾ ਹੈਗਾ, ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਰਿਜ਼ਰਵੇਸ਼ਨ ਵਿਦਇਨ ਰਿਜ਼ਰਵੇਸ਼ਨ ਹੋਣੀ ਚਾਹੀਦੀ ਹੈ, ਸਵਾਗਤ ਕਰਦੇ ਹਾਂ, ਕ੍ਰੀਮੀ ਲੇਅਰ ਦੀ ਮੱਦ ਨਹੀਂ ਹੋਣੀ ਚਾਹੀਦੀ, ਇਸ ਗੱਲ ਦਾ ਵਿਰੋਧ ਕਰੋ। ਅਸੀਂ ਵੀ ਸਾਰਾ ਸਮਾਜ ਤੁਹਾਡੇ ਨਾਲ ਡਟ ਕੇ ਖੜਾਂਗੇ। ਤੁਹਾਨੂੰ ਮੰਗ ਵਾ ਇਹ ਉਠਾਉਣੀ ਚਾਹੀਦੀ ਹੈ ਕਿ ਰਾਖਵਾਂਕਰਨ ਕੋਟਾ ਆਬਾਦੀ ਮੁਤਾਬਕ ਵਧਾਇਆ ਜਾਣਾ ਚਾਹੀਦਾ ਹੈ, ਕਿਉਂਕਿ ਦੋ ਹਜ਼ਾਰ ਗਿਆਰਾਂ ਦੇ ਸੈਂਸਸ ਦੇ ਮੁਤਾਬਕ ਰਿਜ਼ਰਵੇਸ਼ਨ ਸੀ। ਪੰਜਾਬ ਦੀ ਗੱਲ ਜੇ ਕਰੀਏ ਅਸੀਂ, ਅਠੱਤੀ ਪੁਆਇੰਟ ਨੌਂ ਅ, ਜਿਹੜੀ ਹੈ ਰਿਜ਼ਰਵੇਸ਼ਨ ਕੋਟਾ ਬਣਦਾ ਹੈ, ਇੰਨਾ ਹੋਣਾ ਚਾਹੀਦਾ ਪੰਜਾਬ ਦੀ ਜੇ ਅਸੀਂ ਗੱਲ ਕਰੀਏ। ਸੋ ਸਮੁੱਚੇ ਭਾਈਚਾਰੇ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਕਿ ਸਾਨੂੰ ਸਾਰਿਆਂ ਨੂੰ ਡਟ ਕੇ ਰਿਜ਼ਰਵੇਸ਼ਨ ਦਾ ਕੋਟਾ ਵਧਾਉਣ ਦੀ ਗੱਲ ਕਰਨੀ ਚਾਹੀਦੀ ਹੈ ਤੇ ਕ੍ਰੀਮੀ ਲੇਅਰ ਵਾਲੀ ਜਿਹੜੀ ਰਾਏ ਦਿੱਤੀ ਹੈ ਜਸਟਿਸ ਗਵਈ ਨੇ, ਮਾਨਯੋਗ ਸੁਪਰੀਮ ਕੋਰਟ ਨੂੰ ਅਪੀਲ ਕਰਦੇ ਹਾਂ ਕਿ ਉਹਨੂੰ ਫੈਸਲੇ ਦੇ ਵਿੱਚ ਸ਼ਾਮਲ ਨਹੀਂ ਕੀਤਾ ਜਾਣਾ ਚਾਹੀਦਾ। ਜੇ ਇਹ ਹੁੰਦਾ ਤਾਂ ਕ੍ਰੀਮੀ ਲੇਅਰ ਦਾ ਡਟ ਕੇ ਅਸੀਂ ਵਿਰੋਧ ਕਰਾਂਗੇ, ਜਿਹੜਾ ਹਰ ਸਾਰੇ ਵਰਗ ਵਿਰੋਧ ਕਰਾਂਗੇ ਡਟ ਕੇ, ਤੇ ਜਿਹੜਾ ਕੋਟਾ ਹੈਗਾ ਉਹ ਆਬਾਦੀ ਮੁਤਾਬਕ ਵਧਾਉਣ ਦੀ ਅਸੀਂ ਮੰਗ ਕਰਾਂਗੇ। ਜੇ ਇਹਨੂੰ ਇਗਨੋਰ ਕੀਤਾ ਗਿਆ, ਤਿੱਖਾ ਅੰਦੋਲਨ ਕਰਾਂਗੇ। ਜੋ ਨਫਾ ਨੁਕਸਾਨ ਘਾਟਾ ਵਾਧਾ ਹੋਊਗਾ, ਉਹਦੀ ਜ਼ਿੰਮੇਵਾਰੀ ਕੇਂਦਰ ਸਰਕਾਰ ਦੀ ਹੋਊਗੀ।
ਬੋਲਣਾ।